ਆਦਮਪੁਰ ਸ਼ਹਿਰ ਦੇ ਵਾਸੀ ਚੰਨੀ ਦੇ ਹੱਕ ਵਿੱਚ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੂੰ ਜਿਤਾਉਣ ਲਈ ਦਿਨ ਰਾਤ ਕਰ ਦਵਾਂਗੇ ਇੱਕ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਗਿਆਨ ਚੰਦ ਜੀ।
ਜੀ ਜੀ।
ਤੇ ਆਪਣੇ ਮੈਂ ਗਿਆਨ ਚੰਦ ਆਦਮਪੁਰ ਤੋਂ, ਮੁਹੱਲਾ ਸੱਗਣਾ। ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਜੀ।
ਦੇਖੋ, ਮੈਂ ਗਿਆਨ ਚੰਦ ਇਹ ਕਹੂੰਗਾ, ਯਕੀਨ ਬਾਲਮੀਕ ਸਮਾਜ ਜਿੱਥੇ ਵੀ ਸਾਡਾ ਹੈਗਾ, ਜਲੰਧਰ ਹੋਇਆ, ਆਦਮਪੁਰ ਹੋਇਆ, ਕੋਈ ਪਿੰਡ ਹੋਏ, ਭੋਗਪੁਰ ਤੱਕਰ, ਮੈਂ ਤਾਂ ਹੱਥ ਜੋੜ ਕੇ ਬਾਲਮੀਕ ਸਮਾਜ ਦੇ ਅੱਗੇ ਇਹ ਕਹੂੰਗਾ ਪ੍ਰਧਾਨ ਤੌਰ ਦੇ ਉੱਤੇ ਕਿ ਆਪਣੇ ਚੰਨੀ ਸਾਹਿਬ ਨੂੰ ਵੋਟ ਪਾਓ, ਪਾ ਕੇ ਇਹਨਾਂ ਜਿਤਾਓ। ਆਪਣਾ ਜੋ ਵੀ ਆ ਲਾਗੇ ਪਿੰਡ ਹੋਏ ਜਾਂ ਆਦਮਪੁਰ ਚ ਜਲੰਧਰ ਸ਼ਹਿਰ ਹੋਇਆ, ਭੋਗਪੁਰ ਸ਼ਹਿਰ ਹੋਇਆ, ਇਹਨਾਂ ਦੇ ਵਿੱਚ ਕੰਮ ਵੱਧ ਤੋਂ ਵੱਧ ਕੀਤੇ ਜਾਣਗੇ।
ਜੀ ਜੀ। ਆਖਰੀ ਵਿੱਚ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆ?
ਅਪੀਲ ਇਹ ਆ ਕਿ ਦੇਖੋ, ਚੰਨੀ ਸਾਹਿਬ ਨੇ, ਦੇਖੋ ਜੀ, ਸਾਡੀਆਂ ਉਹਨਾਂ ਨੇ ਸਾਨੂੰ ਹੌਸਲਾ ਦਵਾਇਆ ਸੀ ਕਿ ਸਾਡੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਬਣਾਈਆਂ ਜਾਣਗੀਆਂ, ਹੋਰ ਸਾਡੇ ਕਈ ਗਰੀਬਾਂ ਦੇ ਕੰਮ ਸਵਾਰੇ ਜਾਣਗੇ।
ਮਤਲਬ ਕਿ ਵੱਖ-ਵੱਖ ਪਾਰਟੀਆਂ ਤੋਂ ਤੁਸੀਂ ਹੁਣ ਅੱਕ ਚੁੱਕੇ ਆ ਹੁਣ
ਸਾਨੂੰ ਉਮੀਦ ਆ ਕਿ ਸਾਡਾ ਲੀਡਰ ਬਹੁਤ ਵਧੀਆ ਲੀਡਰ ਆ।
ਜੀ ਜੀ।
ਦੇਖੋ, ਮੈਂ ਦੂਜਾ ਇਹ ਕਹੂੰਗਾ ਕਿ ਆਪਣੇ ਵੋਟ ਕੋਈ ਕੀਮਤੀ ਪਾ ਕੇ, ਹੱਥ ਜੋੜ ਕੇ ਮੈਂ ਕਹੂੰਗਾ ਹਰ ਸਮਾਜ ਦੇ ਅੱਗੇ ਕਿ ਚੰਨੀ ਸਾਹਿਬ ਨੂੰ ਅੱਗੇ ਲਿਆਓ। ਬਸ ਮੇਰੀ ਇਹ ਬੇਨਤੀ ਆ।
ਠੀਕ ਹੈ ਜੀ, ਧੰਨਵਾਦ ਜੀ। ਜੀ ਸਰ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਆਪਣਾ ਲਖਨ ਬਾਰੀ, ਯੂਥ ਕਾਂਗਰਸ ਪ੍ਰਧਾਨ ਹਲਕਾ ਆਦਮਪੁਰ, ਔਰ ਮੇਰੇ ਨਾਲ ਮੇਰੇ ਸਾਥੀ ਬੈਠੇ ਨੇ ਅੱਜ ਇਕਬਾਲ ਜੀ, ਸਨੀ ਔਰ ਸਾਡੇ ਗਿਆਨ ਚੰਦ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਆਪਣੇ ਨਾਲ 24 ਘੰਟੇ ਖੜੇ ਰਹਿੰਦੇ ਆ ਤੇ ਆਪਣਾ ਸਾਥ ਦਿੰਦੇ ਆ ਔਰ ਪਾਰਟੀ ਨੂੰ ਵੀ ਟਾਈਮ ਦਿੰਦੇ ਆ। ਤੇ
ਜੀ, ਚੰਨੀ ਸਾਹਿਬ ਜਿਹੜੇ 3 ਮਹੀਨੇ ਆਪਣੇ ਮੁੱਖ ਮੰਤਰੀ ਰਹੇ ਆ, ਠੀਕ ਹੈ ਜੀ, ਉਹਨਾਂ ਦੇ ਕਿਹੜੇ ਕੰਮਾਂ ਬਾਰੇ ਤੁਸੀਂ ਜ਼ਿਆਦਾ ਜਾਣੂ ਹੋ?
ਹਾਂਜੀ। ਇੱਕ ਤੁਸੀਂ ਦੇਖੋ ਕਿ ਚੰਨੀ ਸਾਹਿਬ ਨੇ ਜਿਹੜੇ ਕੰਮ ਕੀਤੇ 3 ਮਹੀਨੇ ਸੀਐਮ ਬਣ ਕੇ, ਪੈਟਰੋਲ ਡੀਜ਼ਲ, ਅੱਜ ਪੈਟਰੋਲ ਡੀਜ਼ਲ ਦਾ ਰੇਟ ਦੇਖ ਲਓ ਤੇ ਉਸ ਟਾਈਮ ਦੇਖਿਓ ਕਿੱਥੇ ਸੀਗਾ। ਤੇ ਦੂਜੀ ਗੱਲ, ਜਿਹੜੇ ਕੱਚੇ ਮੁਲਾਜ਼ਮ ਸੀ ਉਹ ਪੱਕੇ ਕੀਤੇ, ਔਰ ਜਿਹੜੇ ਆਪਣੇ ਪੁਲਿਸ ਕਰਮਚਾਰੀ ਆ ਜੇ ਉਹਨਾਂ ਦੀਆਂ ਤਨਖਾਹਾਂ ਵਧਵਾਈਆਂ ਸੀ।
ਜੀ ਜੀ।
ਔਰ ਸੁਸਾਇਟੀਆਂ ਦੇ ਕਰਜ਼ੇ।
ਜੀ ਜੀ।
3 ਮਹੀਨੇ ਦੇ ਵਿੱਚ ਉਹਨਾਂ ਨੇ ਹੋਰ ਵੀ ਬਹੁਤ ਲੋਕ ਭਲਾਈ ਵਾਲੇ ਕੰਮ ਕੀਤੇ, ਜੋ ਕਿ ਉਹਨਾਂ ਨੂੰ ਲੋਕ ਪਸੰਦ ਕਰਦੇ ਆ, ਇਸ ਲਈ ਉਹਨਾਂ ਨੂੰ ਲੋਕ ਪਸੰਦ ਕਰਦੇ ਆ।
ਜੀ, ਆਖਰੀ ਵਿੱਚ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਉਹਨਾਂ ਨੂੰ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ ਔਰ ਜਲੰਧਰ ਸ਼ਹਿਰ ਨੂੰ ਆਪਾਂ ਵਧੀਆ ਬਣਾਈਏ, ਔਰ ਜੋ ਉਹਨਾਂ ਨੇ 3 ਮਹੀਨਿਆਂ 'ਚ ਕੀਤਾ ਉਹ 5 ਸਾਲਾਂ ਦੇ ਵਿੱਚ ਆਪਾਂ ਉਹਨਾਂ ਕੋਲ ਪ੍ਰਾਪਤ ਕਰੀਏ ਕਿ ਜਲੰਧਰ ਸ਼ਹਿਰ ਵਧੀਆ ਬਣੇ ਆਪਣਾ।
ਕੀ ਤੁਹਾਨੂੰ ਲੱਗਦਾ ਹੈ ਇਸ ਵਾਰ ਵੀ ਚੰਨੀ ਸਾਹਿਬ ਆਪਣੇ ਵਾਅਦਿਆਂ ਤੇ ਖਰੇ ਉਤਰਨਗੇ?
ਹਾਂਜੀ, 100% ਖਰੇ ਉਤਰਨਗੇ ਆਪਣੇ ਵਾਅਦਿਆਂ ਤੇ ਚੰਨੀ ਸਾਹਿਬ। ਔਰ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਇੱਕ ਆਪਣੀ ਵੋਟ ਕਦੀ ਵੇਚਿਓ ਨਾ, ਤੇ ਦੂਜੀ ਅਪੀਲ ਇਹ ਆ ਕਿ ਆਪਣੀ ਕੀਮਤੀ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਓ ਔਰ ਆਪਾਂ ਵਧੀਆ ਉਹਨਾਂ ਨੂੰ ਇੱਕ ਆਪਣੇ ਜਲੰਧਰ ਜ਼ਿਲ੍ਹੇ ਜਲੰਧਰ ਨੂੰ, ਦਿਹਾਤੀ ਨੂੰ, ਸ਼ਹਿਰ ਨੂੰ ਸੋਹਣਾ ਬਣਾਈਏ ਤੇ ਸੁੰਦਰ ਬਣਾਈਏ।